ਦੇਖੋ, ਕੈਨੇਡਾ ਦੀ ਇਮੀਗ੍ਰੇਸ਼ਨ ਤੇ ਨਾ ਇੱਕ ਸਵਾਲ ਹਮੇਸ਼ਾ ਉੱਠਦਾ।
ਹਾਂ, ਕਿ ਕੀ ਕਰੀਏ, ਬਾਹਰੋਂ ਨਵੇਂ ਲੋਕ ਲਿਆਈਏ ਜਾਂ ਫਿਰ ਜਿਹੜੇ ਪਹਿਲਾਂ ਤੋਂ ਇੱਥੇ ਨੇ ਉਹਨਾਂ ਨੂੰ ਸਾਂਭੀਏ।
ਬਿਲਕੁਲ, ਤੇ ਲੱਗਦਾ ਹੈ ਕਿ 2026 ਲਈ ਕੈਨੇਡਾ ਨੇ ਆਪਣਾ ਜਵਾਬ ਲੱਭ ਲਿਆ ਹੈ। ਸਾਡੇ ਹੱਥ ਜਿਹੜੇ ਸਰੋਤ ਲੱਗੇ ਨੇ, ਉਹ ਦੱਸਦੇ ਨੇ ਕਿ ਹਵਾ ਦਾ ਰੁਖ ਬਦਲ ਰਿਹਾ ਹੈ।
ਤੁਸੀਂ ਬਿਲਕੁਲ ਸਹੀ ਨਬਜ਼ ਫੜੀ ਹੈ। ਇਹ ਸਿਰਫ ਕੋਈ ਛੋਟਾ-ਮੋਟਾ ਨਿਯਮਾਂ ਦਾ ਫੇਰ ਬਦਲ ਨਹੀਂ ਹੈ, ਇਹ ਮਤਲਬ ਇੱਕ ਪੂਰੀ ਸੋਚ ਦਾ ਬਦਲਾਅ ਹੈ।
ਅੱਛਾ।
ਹਾਂ, ਸਰੋਤਾਂ 'ਚ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਉਹ ਇਹ ਹੈ ਕਿ ਕੈਨੇਡਾ ਹੁਣ ਬਾਹਰੋਂ ਨਵੇਂ ਟੈਲੈਂਟ ਲੱਭਣ ਦੇ ਨਾਲ-ਨਾਲ ਦੇਸ਼ ਦੇ ਅੰਦਰ ਜਿਹੜੇ ਤਜਰਬੇਕਾਰ ਲੋਕ ਬੈਠੇ ਨੇ, ਉਹਨਾਂ ਤੇ ਸਭ ਤੋਂ ਵੱਡਾ ਦਾਅ ਖੇਡਣ ਦੀ ਤਿਆਰੀ ਕਰ ਰਿਹਾ ਹੈ।
ਤਾਂ ਅੱਜ ਆਪਾਂ ਇਸੇ ਵੱਡੀ ਤਬਦੀਲੀ ਵੱਲ ਇਸ਼ਾਰਾ ਕਰਦੇ ਚਾਰ ਵੱਡੇ ਐਲਾਨਾਂ ਦੀ ਗੱਲ ਕਰਾਂਗੇ। ਸਾਡਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਕੀ ਬਦਲ ਰਿਹਾ, ਸਗੋਂ ਇਹ ਸਮਝਣਾ ਹੈ ਕਿ ਇਹ ਬਦਲਾਅ ਕਿਉਂ ਹੋ ਰਹੇ ਨੇ।
ਤੇ ਇਸ ਦਾ ਅਸਰ ਕਿਸ-ਕਿਸ ਤੇ ਪਵੇਗਾ, ਵਿਦਿਆਰਥੀਆਂ ਤੇ, ਵਰਕ ਪਰਮਿਟ ਵਾਲਿਆਂ ਤੇ, ਤੇ ਉਹਨਾਂ ਤੇ ਜੋ ਆਪਣੇ ਪਰਿਵਾਰਾਂ ਨੂੰ ਉਡੀਕ ਰਹੇ ਨੇ।
ਚਲੋ ਫਿਰ ਇਸ ਪੂਰੀ ਤਸਵੀਰ ਨੂੰ ਪਰਤ ਦਰ ਪਰਤ ਖੋਲ੍ਹਦੇ ਹਾਂ।
ਹਾਂ, ਕਿਉਂਕਿ ਹਰ ਐਲਾਨ ਦੂਜੇ ਨਾਲ ਜੁੜਿਆ ਹੋਇਆ ਹੈ। ਤਾਂ ਪਹਿਲਾ ਕਦਮ ਉਹਨਾਂ ਲੋਕਾਂ ਲਈ ਹੈ ਜੋ ਮੰਜ਼ਿਲ ਦੇ ਬਹੁਤ ਨੇੜੇ ਪਹੁੰਚ ਕੇ ਇੱਕ ਅਨਿਸ਼ਚਿਤਤਾ ਵਿੱਚ ਫਸੇ ਹੋਏ ਸਨ।
ਮਤਲਬ ਉਹ ਲੋਕ ਜਿਨ੍ਹਾਂ ਨੇ ਪੱਕੀ ਰਿਹਾਇਸ਼ ਯਾਨੀ PR ਲਈ ਅਪਲਾਈ ਕੀਤਾ ਹੋਇਆ, ਪਰ ਉਹਨਾਂ ਦੇ ਵਰਕ ਪਰਮਿਟ ਦੀ ਤਲਵਾਰ ਸਿਰ ਤੇ ਲਟਕ ਰਹੀ ਸੀ। ਉਹਨਾਂ ਲਈ ਕੀ ਹੈ ਸਰੋਤਾਂ ਵਿੱਚ?
ਉਹਨਾਂ ਲਈ ਤਾਂ ਜੀ ਬਹੁਤ ਵੱਡੀ ਰਾਹਤ ਹੈ। ਸਰੋਤਾਂ ਮੁਤਾਬਿਕ ਜਿਨ੍ਹਾਂ ਵਿਦਿਆਰਥੀਆਂ ਨੇ PR ਲਈ ਅਰਜ਼ੀ ਦਿੱਤੀ ਸੀ ਤੇ ਜਿਨ੍ਹਾਂ ਦੇ ਓਪਨ ਵਰਕ ਪਰਮਿਟ ਮਤਲਬ ਖਤਮ ਹੋਣ ਦੇ ਨੇੜੇ ਸੀ, ਸਰਕਾਰ ਨੇ ਉਹਨਾਂ ਸਾਰਿਆਂ ਦੇ ਪਰਮਿਟ ਸਿੱਧਾ 31 ਦਸੰਬਰ 2026 ਤੱਕ ਵਧਾ ਦਿੱਤੇ ਨੇ।
2026 ਤੱਕ? ਇਹ ਤਾਂ ਕੋਈ ਕੁਝ ਮਹੀਨਿਆਂ ਦੀ ਗੱਲ ਨਹੀਂ, ਇਹ ਤਾਂ ਸਿੱਧਾ 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਇਹ ਤਾਂ ਇੱਕ ਤਰ੍ਹਾਂ ਨਾਲ ਭਰੋਸਾ ਦੇਣ ਵਾਲੀ ਗੱਲ ਹੋਈ ਕਿ ਤੁਸੀਂ ਇੱਥੇ ਹੋ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇੱਥੇ ਹੀ ਰਹੋ।
ਬਿਲਕੁਲ, ਇਹ ਇੱਕ ਮਾਨਸਿਕ ਰਾਹਤ ਹੈ। ਤੁਸੀਂ ਸੋਚ ਕੇ ਦੇਖੋ, ਕੋਈ ਸਵੇਰੇ ਕੰਮ ਤੇ ਜਾਂਦਾ, ਟੈਕਸ ਦਿੰਦਾ, ਪਰ ਉਹਦੇ ਦਿਮਾਗ ਵਿੱਚ ਹਰ ਵੇਲੇ ਇਹ ਚਿੰਤਾ ਚੱਲਦੀ ਰਹਿੰਦੀ ਹੈ ਕਿ ਜੇ ਮੇਰਾ ਵਰਕ ਪਰਮਿਟ ਖਤਮ ਹੋ ਗਿਆ ਤੇ PR ਨਾ ਆਈ
ਤਾਂ ਸਾਰਾ ਕੁਝ ਖਤਮ ਹੋ ਜਾਵੇਗਾ।
ਹਾਂ, ਸਰਕਾਰ ਨੇ ਉਸ ਚਿੰਤਾ ਨੂੰ ਜੜ੍ਹੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਸ ਵਿੱਚ ਇੱਕ ਹੋਰ ਵੀ ਵੱਡੀ ਗੱਲ ਛੁਪੀ ਹੋਈ ਹੈ ਜਿਹੜੀ ਪਰਿਵਾਰਾਂ ਨਾਲ ਜੁੜੀ ਹੈ।
ਅੱਛਾ, ਉਹ ਕੀ ਹੈ?
ਸਰੋਤ ਦੱਸਦੇ ਨੇ ਕਿ ਇਸੇ ਨਿਯਮ ਦੇ ਤਹਿਤ ਜਿਨ੍ਹਾਂ ਦੀਆਂ PR ਅਰਜ਼ੀਆਂ ਪ੍ਰੋਸੈਸ ਵਿੱਚ ਨੇ, ਉਹ ਹੁਣ ਆਪਣੇ ਜੀਵਨ ਸਾਥੀ ਯਾਨੀ ਸਪਾਊਸ ਨੂੰ ਓਪਨ ਵਰਕ ਪਰਮਿਟ ਤੇ ਕੈਨੇਡਾ ਬੁਲਾ ਸਕਦੇ ਨੇ।
ਓਪਨ ਵਰਕ ਪਰਮਿਟ ਤੇ?
ਹਾਂ, ਤੇ ਇਹ ਓਪਨ ਸ਼ਬਦ ਇੱਥੇ ਬਹੁਤ ਬਹੁਤ ਜ਼ਰੂਰੀ ਹੈ।
ਇਸ ਨੂੰ ਥੋੜਾ ਹੋਰ ਖੋਲੋ। ਓਪਨ ਤੇ ਕਲੋਜ਼ਡ ਵਿੱਚ ਕੀ ਫਰਕ ਹੈ ਤੇ ਇਹ ਪਰਿਵਾਰ ਲਈ ਇੰਨਾ ਵੱਡਾ ਕਿਉਂ ਹੈ?
ਦੇਖੋ, ਕਲੋਜ਼ਡ ਵਰਕ ਪਰਮਿਟ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਸਿਰਫ ਇੱਕ ਖਾਸ ਕੰਪਨੀ ਲਈ ਹੀ ਕੰਮ ਕਰ ਸਕਦੇ ਹੋ।
ਜੇ ਨੌਕਰੀ ਗਈ ਤਾਂ ਪਰਮਿਟ ਵੀ ਖਤਰੇ ਵਿੱਚ। ਪਰ ਓਪਨ ਵਰਕ ਪਰਮਿਟ ਇੱਕ ਆਜ਼ਾਦੀ ਹੈ। ਮਤਲਬ ਜੀਵਨ ਸਾਥੀ ਕੈਨੇਡਾ ਆਉਂਦੇ ਸਾਰ ਕਿਸੇ ਵੀ ਕੰਮ 'ਚ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਮਾਲਿਕ ਕੋਲ ਕੰਮ ਕਰਨ ਲਈ ਆਜ਼ਾਦ ਹੈ।
ਤਾਂ ਇਹ ਤਾਂ ਪਰਿਵਾਰ ਦੀ ਆਮਦਨ ਨੂੰ ਇੱਕਦਮ ਦੁੱਗਣਾ ਕਰਨ ਵਾਲੀ ਗੱਲ ਹੋ ਗਈ।
ਬਿਲਕੁਲ। ਇਹ ਪਰਿਵਾਰ ਨੂੰ ਆਰਥਿਕ ਤੌਰ ਤੇ ਆਪਣੇ ਪੈਰਾਂ ਤੇ ਖੜ੍ਹਾ ਕਰਨ ਦਾ ਸਭ ਤੋਂ ਤੇਜ਼ ਤਰੀਕਾ ਹੈ। ਇਹ ਸਿਰਫ ਇੱਕ ਵਿਅਕਤੀ ਨੂੰ ਕੰਮ ਦੀ ਇਜਾਜ਼ਤ ਨਹੀਂ, ਇਹ ਪੂਰੇ ਪਰਿਵਾਰ ਨੂੰ ਮਜ਼ਬੂਤ ਕਰਨ ਦਾ ਇੱਕ ਮੌਕਾ ਹੈ।
ਤਾਂ ਇਹ ਸਪਸ਼ਟ ਹੈ ਕਿ ਸਰਕਾਰ ਉਹਨਾਂ ਲੋਕਾਂ ਨੂੰ ਸੁਰੱਖਿਅਤ ਕਰ ਰਹੀ ਹੈ ਜਿਹੜੇ PR ਦੀ ਲਾਈਨ 'ਚ ਲੱਗੇ ਹੋਏ ਨੇ। ਪਰ ਉਸ ਵੱਡੀ ਗਿਣਤੀ ਦਾ ਕੀ ਜਿਹੜੇ ਅਜੇ ਵਰਕ ਪਰਮਿਟ ਤੇ ਨੇ ਤੇ ਜਿਨ੍ਹਾਂ ਨੂੰ PR ਦੀ ਮੰਜ਼ਿਲ ਹਾਲੇ ਦੂਰ ਲੱਗਦੀ ਹੈ? ਲੱਗਦਾ ਸਰੋਤ ਵਿੱਚ ਉਹਨਾਂ ਲਈ ਵੀ ਕੋਈ ਸ਼ਾਰਟਕਟ ਦਾ ਜ਼ਿਕਰ ਹੈ।
ਹਾਂ, ਤੇ ਇਹ ਸ਼ਾਇਦ ਸਭ ਤੋਂ ਵੱਧ ਚਰਚਾ ਵਾਲਾ ਐਲਾਨ ਹੈ। ਸਰੋਤਾਂ ਮੁਤਾਬਿਕ ਕੈਨੇਡਾ ਦਾ ਇਮੀਗ੍ਰੇਸ਼ਨ ਵਿਭਾਗ ਦਸੰਬਰ ਮਹੀਨੇ ਵਿੱਚ 2026 ਲਈ ਇੱਕ ਨਵਾਂ Temporary Resident to Permanent Resident ਯਾਨੀ TR to PR pathway ਦਾ ਐਲਾਨ ਕਰ ਸਕਦਾ ਹੈ।
TR to PR?
ਜੀ, ਤੇ ਇਸ ਯੋਜਨਾ ਤਹਿਤ 33,000 ਤੋਂ ਵੱਧ ਲੋਕਾਂ ਨੂੰ ਸਿੱਧੀ PR ਦੇਣ ਦਾ ਟੀਚਾ ਰੱਖਿਆ ਗਿਆ ਹੈ।
ਇੱਕ ਮਿੰਟ, TR to PR programme ਤਾਂ ਪਹਿਲਾਂ ਵੀ ਆਇਆ ਸੀ ਤੇ ਜਿੱਥੋਂ ਤੱਕ ਮੈਨੂੰ ਯਾਦ ਹੈ, ਉਸ ਵੇਲੇ ਤਾਂ ਬਹੁਤ ਹਫੜਾ ਦਫੜੀ ਮੱਚੀ ਸੀ। ਵੈਬਸਾਈਟਾਂ ਕ੍ਰੈਸ਼ ਹੋ ਗਈਆਂ ਸੀ, ਲੋਕ ਮੌਕਾ ਗੁਆ ਬੈਠੇ ਸੀ। ਕੀ ਇਸ ਵਾਰ ਕੁਝ ਵੱਖਰਾ ਹੋਵੇਗਾ?
ਤੁਹਾਡਾ ਸਵਾਲ ਬਿਲਕੁਲ ਸਹੀ ਹੈ ਤੇ ਇਹ ਬਹੁਤ ਸਾਰੇ ਲੋਕਾਂ ਦੇ ਮਨ 'ਚ ਹੋਵੇਗਾ। ਦੇਖੋ, ਸਰੋਤ ਤਕਨੀਕੀ ਗੱਲਾਂ ਬਾਰੇ ਤਾਂ ਕੁਝ ਨਹੀਂ ਦੱਸਦੇ, ਪਰ ਉਹ ਇੱਕ ਬਹੁਤ ਵੱਡੇ ਫਰਕ ਵੱਲ ਇਸ਼ਾਰਾ ਕਰਦੇ ਨੇ।
ਉਹ ਕੀ?
ਪਿਛਲੀ ਵਾਰ ਇੱਕ ਤਰ੍ਹਾਂ ਨਾਲ ਪਹਿਲਾਂ ਆਓ ਪਹਿਲਾਂ ਪਾਓ ਵਾਲੀ ਦੌੜ ਸੀ, ਪਰ ਇਸ ਵਾਰ ਸਰੋਤ ਕਹਿੰਦੇ ਨੇ ਕਿ ਵਿਭਾਗ ਉਹਨਾਂ ਭਾਰਤੀ ਵਿਦਿਆਰਥੀਆਂ ਤੇ ਕਾਮਿਆਂ ਨੂੰ ਪਹਿਲ ਦੇਵੇਗਾ ਜਿਹੜੇ ਲੰਬੇ ਸਮੇਂ ਤੋਂ ਕੈਨੇਡਾ 'ਚ ਰਹਿ ਰਹੇ ਨੇ, ਕੰਮ ਕਰ ਰਹੇ ਨੇ ਤੇ ਟੈਕਸ ਦੇ ਕੇ ਉੱਥੋਂ ਦੀ ਆਰਥਿਕਤਾ ਵਿੱਚ ਯੋਗਦਾਨ ਪਾ ਰਹੇ ਨੇ।
ਅੱਛਾ, ਤਾਂ ਇਸ ਦਾ ਮਤਲਬ ਇਹ ਹੋਇਆ ਕਿ ਇਹ ਸਿਰਫ ਇੱਕ ਲੋਟਰੀ ਸਿਸਟਮ ਨਹੀਂ ਹੋਵੇਗਾ।
ਨਹੀਂ।
ਇਸ ਵਿੱਚ ਤੁਹਾਡੇ ਤਜਰਬੇ ਤੇ ਯੋਗਦਾਨ ਨੂੰ ਦੇਖਿਆ ਜਾਵੇਗਾ। ਇਹ ਫਿਰ ਸਾਡੀ ਉਸੇ ਸ਼ੁਰੂਆਤੀ ਗੱਲ ਤੇ ਆਂਦਾ ਹੈ, ਜਿਹੜਾ ਟੈਲੈਂਟ ਪਹਿਲਾਂ ਤੋਂ ਮੌਜੂਦ ਹੈ, ਉਸ ਨੂੰ ਇਨਾਮ ਦੇਣਾ।
ਬਿਲਕੁਲ। ਇਹ ਉਹਨਾਂ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਮਾਨਤਾ ਦੇਣ ਦਾ ਤਰੀਕਾ ਹੈ ਜੋ ਪਹਿਲਾਂ ਹੀ ਕੈਨੇਡੀਅਨ ਸਮਾਜ ਦਾ ਹਿੱਸਾ ਬਣ ਚੁੱਕੇ ਨੇ। ਤੁਸੀਂ ਉਸ ਨੌਜਵਾਨ ਬਾਰੇ ਸੋਚੋ ਜਿਹੜਾ ਪਿਛਲੇ 5-6 ਸਾਲ ਤੋਂ ਕੈਨੇਡਾ 'ਚ ਹੈ, ਪੜ੍ਹਾਈ ਕੀਤੀ, ਕਰਜ਼ਾ ਚੁੱਕਿਆ, ਕਈ ਥਾਂ ਕੰਮ ਕੀਤਾ, ਪਰ ਹਰ ਰਾਤ ਇਸੇ ਚਿੰਤਾ 'ਚ ਸੌਂਦਾ ਕਿ ਜੇ PR ਨਾ ਮਿਲੀ ਤਾਂ ਇਹ ਸਾਰੀ ਮਿਹਨਤ
ਬੇਕਾਰ ਹੋ ਜਾਵੇਗੀ।
ਹਾਂ, TR to PR ਵਰਗਾ ਪ੍ਰੋਗਰਾਮ ਸਿਰਫ ਇੱਕ ਪਾਲਿਸੀ ਨਹੀਂ, ਉਸ ਨੌਜਵਾਨ ਲਈ ਜ਼ਿੰਦਗੀ ਬਦਲਣ ਵਾਲਾ ਇੱਕ ਮੌਕਾ ਹੈ। ਇਹ ਉਹਨਾਂ ਲਈ ਇੱਕ ਗੋਲਡਨ ਚਾਂਸ ਹੈ ਜੋ ਸਿਸਟਮ ਵਿੱਚ ਫਸੇ ਹੋਏ ਮਹਿਸੂਸ ਕਰ ਰਹੇ ਸਨ।
ਇਹ ਬਹੁਤ ਦਿਲਚਸਪ ਹੈ। ਜੇ TR to PR ਰਾਹੀਂ 33,000 ਲੋਕਾਂ ਨੂੰ ਪੱਕਾ ਕੀਤਾ ਜਾ ਰਿਹਾ, ਤਾਂ ਕੋਈ ਸੋਚ ਸਕਦਾ ਹੈ ਕਿ ਸ਼ਾਇਦ ਸੂਬਾਈ ਪ੍ਰੋਗਰਾਮਾਂ ਯਾਨੀ PNP ਤੇ ਦਬਾਅ ਘਟ ਜਾਵੇਗਾ। ਪਰ ਸਰੋਤ ਤਾਂ ਕੁਝ ਹੋਰ ਹੀ ਕਹਾਣੀ ਦੱਸ ਰਹੇ ਨੇ।
ਹਾਂ, ਤੇ ਇਹੀ ਇਸ ਪੂਰੀ ਰਣਨੀਤੀ ਦਾ ਸਭ ਤੋਂ ਹੈਰਾਨ ਕਰਨ ਵਾਲਾ ਪਹਿਲੂ ਹੈ।
ਫੈਡਰਲ ਸਰਕਾਰ ਆਪਣਾ ਰਾਹ ਤਾਂ ਬਣਾ ਹੀ ਰਹੀ ਹੈ, ਪਰ ਨਾਲ ਹੀ ਉਹ ਸੂਬਿਆਂ ਨੂੰ, ਕੀ ਕਹਿੰਦੇ ਨੇ, ਪਹਿਲਾਂ ਨਾਲੋਂ ਕਿਤੇ ਵੱਧ ਤਾਕਤ ਦੇ ਰਹੀ ਹੈ।
ਕਿਵੇਂ?
ਸਰੋਤਾਂ ਮੁਤਾਬਿਕ ਸਾਲ 2026 ਲਈ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਯਾਨੀ PNP ਦਾ ਕੋਟਾ 55,000 ਤੋਂ ਵਧਾ ਕੇ 91,000 ਕਰ ਦਿੱਤਾ ਗਿਆ ਹੈ।
ਕੀ? 55,000 ਤੋਂ ਸਿੱਧਾ 91,000? ਇਹ ਤਾਂ ਲਗਭਗ 65% ਦਾ ਵਾਧਾ ਹੋ ਗਿਆ। ਇਹ ਤਾਂ ਥੋੜਾ ਬਹੁਤਾ ਵਾਧਾ ਨਹੀਂ, ਇਹ ਤਾਂ ਪੂਰੀ ਖੇਡ ਹੀ ਬਦਲਣ ਵਾਲੀ ਗੱਲ ਹੈ। ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ?
ਤੁਹਾਡਾ ਅੰਦਾਜ਼ਾ ਸਹੀ ਹੈ। ਫਰਕ ਸਿਰਫ ਨੰਬਰਾਂ ਦਾ ਨਹੀਂ, ਸੋਚ ਦਾ ਹੈ। ਇਹ ਕੋਟਾ ਵਧਾਉਣਾ ਇਹ ਦੱਸਦਾ ਹੈ ਕਿ ਫੈਡਰਲ ਸਰਕਾਰ ਹੁਣ ਮੰਨ ਰਹੀ ਹੈ ਕਿ ਓਟਾਵਾ ਵਿੱਚ ਬੈਠ ਕੇ ਪੂਰੇ ਦੇਸ਼ ਦੀਆਂ ਲੋੜਾਂ ਦਾ ਸਹੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਹੂੰ, ਸਹੀ ਗੱਲ ਹੈ।
ਬ੍ਰਿਟਿਸ਼ ਕੋਲੰਬੀਆ ਦੀਆਂ ਟੈਕਨੋਲੋਜੀ ਦੀਆਂ ਲੋੜਾਂ ਸਸਕੈਚੁਅਨ ਦੀਆਂ ਖੇਤੀਬਾੜੀ ਦੀਆਂ ਲੋੜਾਂ ਤੋਂ ਬਿਲਕੁਲ ਵੱਖਰੀਆਂ ਨੇ। ਇਹ ਇੱਕ ਕਿਸਮ ਦੀ ਡੀਸੈਂਟਰਲਾਈਜੇਸ਼ਨ ਹੈ, ਜਿੱਥੇ ਸੂਬਿਆਂ ਨੂੰ ਆਪਣੀ ਆਰਥਿਕ ਕਿਸਮਤ ਲਿਖਣ ਲਈ ਵੱਧ ਤਾਕਤ ਤੇ ਵੱਧ ਸਾਧਨ ਦਿੱਤੇ ਜਾ ਰਹੇ ਨੇ।
ਤਾਂ ਜੇ ਮੈਂ ਇਸ ਨੂੰ ਸਹੀ ਸਮਝ ਰਿਹਾ, ਤਾਂ ਹੁਣ ਇੱਕ ਡਬਲ ਰਣਨੀਤੀ ਚੱਲ ਰਹੀ ਹੈ। ਇੱਕ ਪਾਸੇ TR to PR ਵਰਗਾ ਕੇਂਦਰੀ ਪ੍ਰੋਗਰਾਮ ਹੈ, ਜੋ ਦੇਸ਼ ਭਰ ਵਿੱਚ ਮੌਜੂਦ ਤਜਰਬੇਕਾਰ ਲੋਕਾਂ ਨੂੰ ਟਾਰਗੇਟ ਕਰ ਰਿਹਾ ਹੈ। ਤੇ ਦੂਜੇ ਪਾਸੇ ਸੂਬਿਆਂ ਨੂੰ ਬਹੁਤ ਜ਼ਿਆਦਾ ਕੋਟਾ ਦਿੱਤਾ ਜਾ ਰਿਹਾ ਹੈ ਤਾਂ ਕਿ ਉਹ ਆਪਣੀਆਂ ਸਥਾਨਕ ਲੋੜਾਂ ਮੁਤਾਬਿਕ ਸਹੀ ਹੁਨਰ ਵਾਲੇ ਲੋਕਾਂ ਨੂੰ ਚੁਣ ਸਕਣ। ਇਹ ਤਾਂ ਹਰ ਪਾਸਿਓਂ ਮੌਕੇ ਵਧਾਉਣ ਵਾਲੀ ਗੱਲ ਹੋਈ।
ਬਿਲਕੁਲ। ਇਸ ਨਾਲ ਪ੍ਰਵਾਸੀਆਂ ਨੂੰ ਵੀ ਵਧੇਰੇ ਚੋਣਾਂ ਮਿਲਣਗੀਆਂ। ਹੋ ਸਕਦਾ ਕੋਈ ਐਕਸਪ੍ਰੈਸ ਐਂਟਰੀ ਦੇ ਉੱਚੇ ਸਕੋਰ ਤੱਕ ਨਾ ਪਹੁੰਚ ਰਿਹਾ ਹੋਵੇ, ਪਰ ਸ਼ਾਇਦ ਉਸ ਦਾ ਹੁਨਰ ਮੈਨੀਟੋਬਾ ਜਾਂ ਨੋਵਾ ਸਕੋਸ਼ੀਆ ਦੇ ਕਿਸੇ ਖਾਸ ਖੇਤਰ ਲਈ ਬਿਲਕੁਲ ਸਹੀ ਹੋਵੇ। ਇਹ ਵਧਿਆ ਹੋਇਆ PNP quota ਉਹਨਾਂ ਲੋਕਾਂ ਲਈ ਨਵੇਂ ਦਰਵਾਜ਼ੇ ਖੋਲ੍ਹੇਗਾ।
ਅਸੀਂ ਹੁਣ ਤੱਕ ਆਰਥਿਕਤਾ, ਕਾਮਿਆਂ ਤੇ ਹੁਨਰ ਦੀ ਗੱਲ ਕੀਤੀ ਹੈ, ਪਰ ਇਮੀਗ੍ਰੇਸ਼ਨ ਇਸ ਤੋਂ ਕਿਤੇ ਵੱਧ ਹੈ। ਇਹ ਮਤਲਬ ਬਹੁਤ ਨਿੱਜੀ ਮਾਮਲਾ ਹੈ, ਇਹ ਪਰਿਵਾਰਾਂ ਬਾਰੇ ਹੈ ਤੇ ਲੱਗਦਾ ਹੈ ਕਿ ਸਰੋਤਾਂ ਵਿੱਚ ਇਸ ਮੋਰਚੇ ਤੇ ਵੀ ਇੱਕ ਬਹੁਤ ਵੱਡਾ ਐਲਾਨ ਹੈ।
ਹਾਂ, ਤੇ ਇਹ ਐਲਾਨ ਬਹੁਤ ਸਾਰੇ ਪਰਿਵਾਰਾਂ ਲਈ ਭਾਵਨਾਤਮਕ ਤੌਰ ਤੇ ਸਭ ਤੋਂ ਮਹੱਤਵਪੂਰਨ ਹੋ ਸਕਦਾ ਹੈ। ਇਹ ਹੈ ਮਾਤਾ-ਪਿਤਾ ਦੀ ਸਪਾਂਸਰਸ਼ਿਪ ਬਾਰੇ। ਪਹਿਲਾਂ ਦਾ ਹਾਲ ਸਮਝਣਾ ਜ਼ਰੂਰੀ ਹੈ। 2025 ਦੌਰਾਨ ਇਮੀਗ੍ਰੇਸ਼ਨ ਵਿਭਾਗ ਨੇ ਕੋਈ ਨਵੀਂ ਅਰਜ਼ੀ ਨਹੀਂ ਲਈ ਸੀ। ਉਹਨਾਂ ਨੇ ਸਿਰਫ 2020 ਦੇ ਪੁਰਾਣੇ ਪੂਲ ਵਿੱਚੋਂ ਹੀ 10,000 ਤੋਂ ਵੱਧ ਲੋਕਾਂ ਨੂੰ ਸੱਦਾ ਦਿੱਤਾ ਸੀ।
ਤਾਂ ਇਸ ਦਾ ਮਤਲਬ ਜਿਹੜੇ ਲੋਕ ਪਿਛਲੇ ਕਈ ਸਾਲਾਂ ਤੋਂ ਉਡੀਕ ਕਰ ਰਹੇ ਸੀ,
ਉਹ ਸਾਰੇ ਨਿਰਾਸ਼ ਸਨ, ਉਡੀਕ ਕਰ ਰਹੇ ਸਨ ਕਿ ਦਰਵਾਜ਼ਾ ਕਦੋਂ ਖੁੱਲ੍ਹੇਗਾ।
ਤਾਂ ਕੀ ਉਹ ਬੰਦ ਦਰਵਾਜ਼ਾ ਹੁਣ ਖੁੱਲ੍ਹ ਰਿਹਾ ਹੈ?
ਜੀ ਹਾਂ, ਇਹੀ ਸਭ ਤੋਂ ਵੱਡੀ ਖਬਰ ਹੈ। ਸਰੋਤ ਪੁਸ਼ਟੀ ਕਰਦੇ ਨੇ ਕਿ ਇਮੀਗ੍ਰੇਸ਼ਨ ਵਿਭਾਗ ਸਾਲ 2026 ਵਿੱਚ ਮਾਤਾ-ਪਿਤਾ ਦੀ ਸਪਾਂਸਰਸ਼ਿਪ ਲਈ ਨਵੀਆਂ PR ਅਰਜ਼ੀਆਂ ਲੈਣੀਆਂ ਸ਼ੁਰੂ ਕਰੇਗਾ। ਇਸ ਦਾ ਮਤਲਬ ਹੈ ਕਿ ਜਿਹੜੇ ਕੈਨੇਡੀਅਨ ਨਾਗਰਿਕ ਜਾਂ ਪੱਕੇ ਵਸਨੀਕ ਪਿਛਲੇ ਕਈ ਸਾਲਾਂ ਤੋਂ ਇਸ ਮੌਕੇ ਦੀ ਉਡੀਕ ਕਰ ਰਹੇ ਸਨ, ਉਹਨਾਂ ਲਈ ਹੁਣ ਰਾਹ ਖੁੱਲ੍ਹ ਗਿਆ ਹੈ।
ਇਹ ਬਿਨਾਂ ਸ਼ੱਕ ਬਹੁਤ ਸਾਰੇ ਪਰਿਵਾਰਾਂ ਲਈ ਖੁਸ਼ੀ ਦੀ ਖਬਰ ਹੈ। ਪਰ ਇੱਕ ਮਿੰਟ, ਮਾਪਿਆਂ ਨੂੰ ਸਪਾਂਸਰ ਕਰਨ ਲਈ ਆਮਦਨ ਦੀਆਂ ਸ਼ਰਤਾਂ ਤਾਂ ਬਹੁਤ ਸਖਤ ਹੁੰਦੀਆਂ ਨੇ। ਕਈ ਵਾਰ ਤਾਂ ਔਸਤ ਪਰਿਵਾਰ ਲਈ ਪਹੁੰਚ ਤੋਂ ਬਾਹਰ। ਕੀ ਇਹ ਐਲਾਨ ਸਿਰਫ ਇੱਕ ਝੂਠੀ ਉਮੀਦ ਤਾਂ ਨਹੀਂ, ਜੇਕਰ ਉਹ ਸ਼ਰਤਾਂ ਓਨੀਆਂ ਹੀ ਸਖਤ ਰਹਿਣ?
ਇਹ ਬਹੁਤ ਹੀ ਵਾਜਿਬ ਨੁਕਤਾ ਹੈ। ਸਰੋਤ ਵਿੱਤੀ ਸ਼ਰਤਾਂ ਵਿੱਚ ਕਿਸੇ ਬਦਲਾਅ ਬਾਰੇ ਕੁਝ ਨਹੀਂ ਕਹਿੰਦੇ, ਪਰ ਇਸ ਐਲਾਨ ਦੇ ਮਤਲਬ ਮਨੋਵਿਗਿਆਨਿਕ ਮਹੱਤਵ ਨੂੰ ਸਮਝਣਾ ਜ਼ਰੂਰੀ ਹੈ। ਸਰਕਾਰ ਲਈ ਇਸ ਪ੍ਰੋਗਰਾਮ ਨੂੰ ਦੁਬਾਰਾ ਖੋਲ੍ਹਣਾ ਪਰਿਵਾਰਿਕ ਏਕਤਾ ਪ੍ਰਤੀ ਆਪਣੀ ਵਚਨਬੱਧਤਾ ਨੂੰ ਦਰਸਾਉਣ ਦਾ ਇੱਕ ਤਰੀਕਾ ਹੈ। ਉਹ ਇਹ ਸੁਨੇਹਾ ਦੇ ਰਹੇ ਨੇ ਕਿ ਉਹ ਸਮਝਦੇ ਹਨ ਕਿ ਇੱਕ ਸਫਲ ਪ੍ਰਵਾਸੀ ਉਹ ਹੈ ਜਿਸ ਦਾ ਪਰਿਵਾਰ ਉਸ ਦੇ ਨਾਲ ਹੋਵੇ।
ਸਹੀ ਗੱਲ ਹੈ।
ਜਦੋਂ ਬਜ਼ੁਰਗ ਮਾਪੇ ਨਾਲ ਹੁੰਦੇ ਨੇ, ਤਾਂ ਉਹ ਬੱਚਿਆਂ ਦੀ ਦੇਖਭਾਲ 'ਚ ਮਦਦ ਕਰਦੇ ਨੇ, ਜਿਸ ਨਾਲ ਦੋਵੇਂ ਮਾਪੇ ਕੰਮ ਕਰ ਸਕਦੇ ਨੇ। ਭਾਵੇਂ ਸ਼ਰਤਾਂ ਔਖੀਆਂ ਰਹਿਣ, ਪਰ ਦਰਵਾਜ਼ਾ ਖੋਲ੍ਹਣਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਤੇ ਸਕਾਰਾਤਮਕ ਕਦਮ ਹੈ।
ਬਹੁਤ ਵਧੀਆ ਹੈ। ਤਾਂ ਜਦੋਂ ਅਸੀਂ ਇਹਨਾਂ ਸਾਰੇ ਟੁਕੜਿਆਂ ਨੂੰ ਇਕੱਠੇ ਜੋੜਦੇ ਹਾਂ, ਵਰਕ ਪਰਮਿਟ ਦਾ ਵਧਣਾ, TR to PR the shortcut, PNP ਨੂੰ ਵੱਡੀ ਤਾਕਤ ਤੇ ਮਾਪਿਆਂ ਲਈ ਨਵੀਆਂ ਅਰਜ਼ੀਆਂ, ਤਾਂ ਇਹ ਸਿਰਫ ਚਾਰ ਵੱਖਰੇ-ਵੱਖਰੇ ਐਲਾਨ ਨਹੀਂ ਲੱਗਦੇ।
ਨਹੀਂ।
ਇਸ ਵਿੱਚੋਂ ਇੱਕ ਸਪਸ਼ਟ, ਇੱਕ ਪੂਰੀ ਸੋਚੀ ਸਮਝੀ ਰਣਨੀਤੀ ਦੀ ਤਸਵੀਰ ਉੱਭਰਦੀ ਹੈ।
ਤੁਸੀਂ ਬਿਲਕੁਲ ਸਹੀ ਸਿੱਟੇ ਤੇ ਪਹੁੰਚੇ ਹੋ। ਇਸ ਸਭ ਦੇ ਪਿੱਛੇ ਮੈਨੂੰ ਲੱਗਦਾ ਤਿੰਨ ਮੁੱਖ ਥੰਮ੍ਹ ਨਜ਼ਰ ਆਉਂਦੇ ਨੇ। ਪਹਿਲਾ, ਧਾਰਨ ਸ਼ਕਤੀ ਭਰਤੀ ਤੋਂ ਉੱਪਰ, ਯਾਨੀ ਰਿਟੈਂਸ਼ਨ ਓਵਰ ਰਿਕਰੂਟਮੈਂਟ।
ਮਤਲਬ ਜਿਹੜੇ ਪਹਿਲਾਂ ਤੋਂ ਨੇ, ਉਹਨਾਂ ਨੂੰ ਰੱਖੋ।
ਹਾਂ, ਕੈਨੇਡਾ ਹੁਣ ਸਮਝ ਰਿਹਾ ਹੈ ਕਿ ਜਿਨ੍ਹਾਂ ਤੇ ਉਸਨੇ ਪੜ੍ਹਾਈ ਤੇ ਤਜਰਬੇ ਦੇ ਰੂਪ ਵਿੱਚ ਪਹਿਲਾਂ ਹੀ ਨਿਵੇਸ਼ ਕੀਤਾ ਹੋਇਆ ਹੈ, ਉਹਨਾਂ ਨੂੰ ਗੁਆਉਣਾ ਸਭ ਤੋਂ ਵੱਡਾ ਘਾਟਾ ਹੈ।
ਠੀਕ। ਦੂਜਾ, ਜਿਵੇਂ ਤੁਸੀਂ ਕਿਹਾ ਸੀ, ਸ਼ਕਤੀ ਨੂੰ ਵੰਡਣਾ।
ਹਾਂ, ਵਿਕੇਂਦਰੀਕ੍ਰਿਤ ਫੈਸਲੇ, ਡੀਸੈਂਟਰਲਾਈਜ਼ਡ ਡਿਸੀਜਨ ਮੇਕਿੰਗ। PNP ਕੋਟੇ ਵਿੱਚ ਇੰਨਾ ਵੱਡਾ ਵਾਧਾ ਇਸ ਗੱਲ ਦਾ ਸਬੂਤ ਹੈ ਕਿ ਕੇਂਦਰ ਸਰਕਾਰ ਸੂਬਿਆਂ ਤੇ ਭਰੋਸਾ ਕਰ ਰਹੀ ਹੈ ਕਿ ਉਹ ਆਪਣੀਆਂ ਆਰਥਿਕ ਲੋੜਾਂ ਨੂੰ ਬਿਹਤਰ ਸਮਝਦੇ ਨੇ।
ਤੇ ਤੀਜਾ, ਜਿਹੜਾ ਮਾਪਿਆਂ ਵਾਲੇ ਐਲਾਨ ਤੋਂ ਸਾਫ਼ ਹੁੰਦਾ ਹੈ, ਉਹ ਹੈ ਮਨੁੱਖੀ ਪਹਿਲੂ।
ਬਿਲਕੁਲ। ਤੀਜਾ ਥੰਮ੍ਹ ਹੈ ਪਰਿਵਾਰਕ ਏਕਤਾ ਪ੍ਰਤੀ ਵਚਨਬੱਧਤਾ, ਕਮਿਟਮੈਂਟ ਟੂ ਫੈਮਿਲੀ ਰੀਯੂਨੀਫਿਕੇਸ਼ਨ। ਭਾਵੇਂ ਉਹ ਜੀਵਨ ਸਾਥੀ ਲਈ ਓਪਨ ਵਰਕ ਪਰਮਿਟ ਹੋਵੇ ਜਾਂ ਮਾਪਿਆਂ ਲਈ ਸਪਾਂਸਰਸ਼ਿਪ, ਸਰਕਾਰ ਇਹ ਮੰਨ ਰਹੀ ਹੈ ਕਿ ਪ੍ਰਵਾਸੀ ਸਿਰਫ ਆਰਥਿਕ ਮਸ਼ੀਨਾਂ ਨਹੀਂ ਹਨ।
ਉਹ ਇਨਸਾਨ ਨੇ।
ਉਹ